ਸਰਦਾਰਨੀ ਵੌਇਸ 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਪਹਿਲਾ ਦਿਨ। ਜਦੋਂ ਮੈਂ ਵੱਡੇ ਕੋਲੋਂ ਬੀਤੇ ਸਾਰੇ ਦਿਨ ਦੀ ਜਾਣਕਾਰੀ ਲੈਣੀ ਚਾਹੀ ਤਾਂ ਉਹ ਮੈਨੂੰ ਵੱਢ ਖਾਣ ਨੂੰ ਪਿਆ। ਉਮਰ 'ਚ ਤਾਂ ਉਹ ਮੇਰੇ ਨਾਲੋਂ ਕੁੱਲ ਇੱਕ ਵਰ੍ਹਾ ਹੀ ਵੱਡਾ ਸੀ, ਪਰ ਉਹਦਾ ਵਰਤਾਓ ਮੇਰੇ ਨਾਲ ਇਸੇ ਤਰ੍ਹਾਂ ਦਾ ਸੀ। ਮੇਰੀ ਪੁੱਛੀ ਗੱਲ ਦਾ ਜਵਾਬ ਦਿੱਤੇ ਬਿਨਾਂ ਉਹ ਮੂੰਹ ਦੂਜੇ ਪਾਸੇ ਭੁਆ ਹੂੰ ਕਹਿ ਕੇ ਉੱਥੋਂ ਚਲਾ ਗਿਆ ਸੀ। ਘਰ ਦੇ ਸਾਰੇ ਬੱਚਿਆਂ ਵਿੱਚੋਂ ਮੇਰਾ ਨੰਬਰ ਤੀਜਾ ਸੀ। ਸਭ ਤੋਂ ਵੱਡੀ ਭੈਣ ਸੀ, ਇੱਕ ਵੱਡਾ ਭਰਾ ਅਤੇ ਤੀਜਾ ਮੈਂ। ਮੇਰੀਆਂ ਦੋ ਛੋਟੀਆਂ ਭੈਣਾਂ ਵੀ ਸਨ। ਘਰ ਵਿੱਚ ਮੇਰੀ ਇੰਨੀ ਪੁੱਛ ਨਹੀਂ ਸੀ। ਮਾਂ ਨੂੰ ਛੱਡ ਕੇ ਹੋਰ ਮੈਨੂੰ ਕੋਈ ਬਹੁਤਾ ਪਸੰਦ ਨਹੀਂ ਸੀ ਕਰਦਾ। ਬਾਪੂ ਜੀ ਤਾਂ ਮੈਨੂੰ ਕੰਗਿਆਰੀ ਸੱਦਦੇ ਸਨ। ਇਹਦਾ ਵੀ ਇੱਕ ਕਾਰਨ ਸੀ। ਭਾਵੇਂ ਹੁਣ ਤਾਂ ਵੱਡੀ ਉਮਰ ਹੋ ਜਾਣ ਕਰਕੇ ਉਹਨਾਂ ਦੀ ਉਸ ਵੇਲੇ ਦੀ ਸੋਚੀ ਗੱਲ ਠੀਕ ਨਹੀਂ ਲੱਗਦੀ, ਪਰ ਤਦ ਬਾਪੂ ਜੀ ਦੇ ਕਹੇ 'ਤੇ ਭਰੋਸਾ ਕਰਨਾ ਪੈਂਦਾ ਸੀ। ਬਾਪੂ ਜੀ ਵੱਡੇ ਨੂੰ ਬਹੁਤ ਪਿਆਰ ਕਰਦੇ ਸਨ, ਕਿਉਂਕਿ ਉਸ ਤੋਂ ਬਾਅਦ ਮੈਂ ਪੈਦਾ ਹੋਇਆ ਸੀ। ਪਰ ਮੇਰੇ ਤੋਂ ਬਾਅਦ ਇੱਕ ਛੋਟੀ ਭੈਣ ਆਈ ਤੇ ਰੱਬ ਨੂੰ ਪਿਆਰੀ ਹੋ ਗਈ। ਉਸ ਤੋਂ ਬਾਅਦ ਫਿਰ ਇੱਕ ਭੈਣ ਪੈਦਾ ਹੋਈ ਤੇ ਉਸ ਤੋਂ ਬਾਅਦ ਇੱਕ ਹੋਰ। ਇਸ ਦਾ ਦੋਸ਼ੀ ਬਾਪੂ ਜੀ ਮੈਨੂੰ ਠਹਿਰਾਉਂਦੇ ਨੇ। ਉਹ ਕਿਸੇ ਵੀ ਛੋਟੀ ਜਿਹੀ ਗੱਲ ਨੂੰ ਲੈ ਕੇ ਅਕਸਰ ਮੈਨੂੰ ਕਹਿ ਦਿੰਦੇ ਨੇ, "ਵੱਡਾ ਕਿੰਨਾ ਕਰਮਾਂ ਵਾਲਾ ਹੈ। ਆਪ ਤਾਂ ਘਰ 'ਚ ਮੁੰਡਾ ਬਣ ਕੇ ਆਇਆ, ਪਿੱਛੇ ਵੀ ਮੁੰਡਾ ਲਿਆਇਆ, ਪਰ ਇਹ ਇੱਕ ਕੰਗਿਆਰੀ।" ਉਸ ਵੇਲੇ ਬਾਪੂ ਜੀ ਦੀ ਕਹੀ ਗੱਲ ਸੁਣ ਕੇ ਮੈਂ ਆਪਣੇ ਆਪ ਨੂੰ ਸੱਚਮੁੱਚ ਹੀ ਦੋਸ਼ੀ ਸਮਝਣ ਲੱਗ ਪੈਂਦਾ ਸੀ। ਸੱਚ ਗੱਲ ਕਿਸੇ ਹੋਰ ਪਾਸੇ ਨੂੰ ਟੁਰ ਪਈ। ਜਿਹੜੀ ਗੱਲ ਮੈਂ ਕਰਨ ਲੱਗਿਆ ਸੀ, ਉਹਦਾ ਸਿਰਾ ਪਿੱਛੇ ਲੰਘ ਗਏ 8-9 ਦਿਨਾਂ ਨਾਲ ਜੁੜਿਆ ਹੋਇਆ ਹੈ। ਉਹ 8-9 ਦਿਨ ਜਿਹੜੇ ਮੈਂ ਮਸਾਂ ਹੀ ਕੱਟੇ ਸਨ। ਜਦੋਂ ਦੀ ਇਹ ਗੱਲ ਹੈ, ਉਦੋਂ ਅਸੀਂ ਸਾਰੇ ਬਾਪੂ ਜੀ ਨਾਲ ਇੱਕ ਪਿੰਡ ਵਿੱਚ ਰਹਿੰਦੇ ਸੀ। ਬਾਪੂ ਜੀ ਉਸ ਪਿੰਡ ਵਿੱਚ ਪਟਵਾਰੀ ਲੱਗੇ ਹੋਏ ਸਨ। ਅੰਗਰੇਜ਼ੀ ਰਾਜ ਸੀ। ਪਟਵਾਰੀ ਕਈ ਪਿੰਡਾਂ ਦਾ ਮਾਲਕ ਗਿਣਿਆ ਜਾਂਦਾ ਸੀ। ਉਸ ਦੀ ਪਿੰਡ ਵਿੱਚ ਬਹੁਤ ਪੁੱਛ-ਗਿੱਛ ਹੁੰਦੀ ਸੀ। ਜਿਸ ਪਿੰਡ ਦੀ ਇਹ ਗੱਲ ਹੈ, ਉਸ ਵਿੱਚ ਇੱਕ ਸਰਦਾਰ ਵੀ ਸੀ, ਬਹੁਤ ਰੋਹਬ ਵਾਲਾ। ਇੱਕ ਵਾਰੀ ਵੱਡੇ ਨਾਲ ਮੈਂ ਉਹਨਾਂ ਦੇ ਘਰ ਗਿਆ ਸੀ। ਉਹਦੀ ਬਾਹਰਲੀ ਬੈਠਕ ਬਹੁਤ ਵੱਡੀ ਸੀ। ਛੱਤਾਂ ਬਹੁਤ ਉੱਚੀਆਂ ਸਨ। ਦੀਵਾਰਾਂ 'ਤੇ ਕਈ ਜਾਨਵਰਾਂ ਦੇ ਮਖੌਟੇ ਟੰਗੇ ਹੋਏ ਸਨ, ਜਿਹੜੇ ਸਰਦਾਰ ਨੇ ਸ਼ਿਕਾਰ ਕਰਦੇ ਸਮੇਂ ਮਾਰੇ ਸਨ। ਫਿਰ ਉਹਨਾਂ 'ਚ ਘਾਹ-ਫੂਸ ਭਰਵਾ ਕੇ ਦੀਵਾਰਾਂ 'ਤੇ ਟੰਗਵਾ ਦਿੱਤੇ ਸਨ। ਉਹਨਾਂ ਵਿੱਚ ਹਿਰਨ ਤੇ ਬਾਰਾਂਸਿੰਗੇ ਬਹੁਤ ਸਨ। ਇੱਕ ਮਖੌਟਾ ਜੰਗਲੀ ਸੂਰ ਦਾ ਵੀ ਸੀ, ਜਿਹੜਾ ਬਹੁਤ ਭਿਆਨਕ ਸੀ। ਉਹ ਸਾਰੀ ਗੱਲ ਵੱਡੇ ਨੇ ਦੱਸੀ ਸੀ। ਜਾਨਵਰਾਂ ਦੇ ਮਖੌਟਿਆਂ ਬਾਰੇ ਦੱਸਦਿਆਂ ਵੱਡੇ ਦੀ ਸ਼ਕਲ ਬਹੁਤ ਰੋਅਬ ਵਾਲੀ ਬਣੀ ਹੋਈ ਸੀ। ਸ਼ਾਇਦ ਇਸ ਕਰਕੇ ਕਿਉਂਕਿ ਉਸ ਸਾਹਮਣੇ ਮੈਂ ਅਣਜਾਣ ਬਣਿਆ ਖਲੋਤਾ ਸੀ, ਜਿਸ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ। ਜਿਹੜੇ ਪਿੰਡ ਦੀ ਇਹ ਗੱਲ ਹੈ, ਉੱਥੇ ਕੋਈ ਸਕੂਲ ਨਹੀਂ ਸੀ। ਕੋਈ ਵੀ ਬੱਚਾ ਪੜ੍ਹਾਈ ਨਹੀਂ ਕਰਦਾ ਸੀ। ਸ਼ਾਇਦ ਪਿੰਡ ਦੇ ਵਸਨੀਕ ਇਹਦੀ ਲੋੜ ਮਹਿਸੂਸ ਨਹੀਂ ਕਰਦੇ ਸਨ। ਉਹਨਾਂ ਦੇ ਬੱਚੇ ਥੋੜ੍ਹੇ ਵੱਡੇ ਹੋ ਕੇ ਡੰਗਰਾਂ ਪਿੱਛੇ ਪਾਲੀ ਲੱਗ ਜਾਂਦੇ ਸਨ। ਹੋਰ ਵੱਡੇ ਹੋ ਕੇ ਜਾਂ ਤਾਂ ਤਕੜੇ ਜ਼ਿਮੀਂਦਾਰਾਂ ਦੇ ਸੀਰੀ ਬਣ ਜਾਂਦੇ ਸਨ ਜਾਂ ਥੋੜ੍ਹੀ ਜ਼ਮੀਨ ਵਾਲੇ ਆਪਣੀ ਖੇਤੀ ਕਰਦੇ ਸਨ। ਉਹਨਾਂ ਪੜ੍ਹ ਕੇ ਫਿਰ ਕੀ ਲੈਣਾ ਸੀ? ਅਸੀਂ ਵੀ ਵਕਤ ਲੰਘਾਉਣ ਲਈ ਪਿੰਡ ਦੇ ਬੱਚਿਆਂ ਨਾਲ ਖੇਡਦੇ ਸੀ। ਅਸੀਂ ਖੇਡਦੇ ਇਕੱਠੇ ਸੀ, ਪਰ ਪਿੰਡ ਦੇ ਬੱਚਿਆਂ ਵਿੱਚ ਸਾਡੀ ਪੁੱਛ ਬਹੁਤੀ ਸੀ। ਅਸੀਂ ਸਾਫ਼-ਸੁਥਰੇ ਕੱਪੜੇ ਪਹਿਨਦੇ, ਸਾਡੇ ਪੈਰ ਨੰਗੇ ਨਹੀਂ ਸਨ ਹੁੰਦੇ। ਪਿੰਡ ਦੇ ਦੂਜੇ ਬੱਚੇ ਵੀ ਸਾਨੂੰ ਆਪਣੇ ਨਾਲੋਂ ਵੱਡਾ ਸਮਝਦੇ ਸਨ। ਉਸ ਵੇਲੇ ਵੱਡਾ 5 ਸਾਲਾਂ ਦਾ ਸੀ ਤੇ ਮੈਂ 4 ਸਾਲ ਦਾ। ਘਰ ਦਾ ਰੋਟੀ-ਟੁੱਕ ਮਾਂ ਕਰਦੀ ਸੀ। ਝਾੜੂ ਲਾਉਣ, ਭਾਂਡੇ ਮਾਂਜਣ ਤੇ ਕੱਪੜੇ ਧੋਣ ਲਈ ਪਿੰਡੋਂ ਝਿਊਰਾਂ ਦੀ ਕੁੜੀ ਆਉਂਦੀ ਸੀ। ਅਸੀਂ ਮਾਂ ਦੇ ਕੰਮ ਵੱਲ ਬਹੁਤਾ ਧਿਆਨ ਨਹੀਂ ਸਾਂ ਦਿੰਦੇ। ਇੱਕ ਦਿਨ ਜਦੋਂ ਮੈਂ ਸਵੇਰੇ ਉੱਠਿਆ ਤਾਂ ਬਾਪੂ ਜੀ ਬਾਹਰ ਕੰਮ ਜਾਂਦੇ ਹੋਏ ਵੱਡੇ ਨੂੰ ਨਾਲ ਲੈ ਗਏ ਸਨ। ਉਹ ਸ਼ਾਮੀਂ ਹਨੇਰੇ ਹੋਏ ਮੁੜੇ ਤਾਂ ਵੱਡੇ ਨੇ ਗੱਤੇ ਦਾ ਡੱਬਾ ਫੜਿਆ ਹੋਇਆ ਸੀ, ਜਿਸ ਵਿੱਚ ਉਹਦੇ ਪਹਿਨਣ ਲਈ ਚਮੜੇ ਦੇ ਕਾਲੇ ਬੂਟ ਸਨ। ਵੱਡੇ ਨੇ ਉਹ ਕਾਲੇ ਬੂਟ ਮੈਨੂੰ ਦਿਖਾਏ ਤਾਂ ਸਹੀ, ਪਰ ਦੱਸਿਆ ਕੁਝ ਨਹੀਂ ਕਿ ਉਸ ਲਈ ਕਾਲੇ ਬੂਟ ਕਿਉਂ ਖਰੀਦੇ ਗਏ ਹਨ, ਮੇਰੇ ਲਈ ਕਿਉਂ ਨਹੀਂ। ਫਿਰ ਇੱਕ ਦੋ ਦਿਨਾਂ ਬਾਅਦ ਉਸ ਲਈ ਨਵਾਂ ਚਿੱਟਾ ਕੁੜਤਾ-ਪਜਾਮਾ ਵੀ ਕਸਬੇ ਤੋਂ ਸਿਲ ਕੇ ਆ ਗਿਆ ਸੀ। ਮੈਂ ਇਸ ਵਾਰੀ ਵੀ ਚੁੱਪ ਰਿਹਾ। ਡਰਦੇ ਮਾਰਿਆਂ ਵੱਡੇ ਤੇ ਬਾਪੂ ਜੀ ਕੋਲੋਂ ਕੁਝ ਨਹੀਂ ਪੁੱਛਿਆ। ਬੇਬੇ ਨਾਲ ਵੀ ਕੋਈ ਗੱਲ ਨਹੀਂ ਕੀਤੀ। ਫਿਰ ਇੱਕ ਦਿਨ ਸ਼ਾਮੀਂ ਮੈਂ ਬਾਹਰੋਂ ਖੇਡ ਕੇ ਘਰ ਪਰਤਿਆ ਤਾਂ ਦੇਖਿਆ ਕਿ ਬੇਬੇ ਸੂਈ ਧਾਗੇ ਨਾਲ ਇੱਕ ਨਵਾਂ ਹਰੇ ਰੰਗ ਦਾ ਕੱਪੜਾ ਸਿਉਂ ਰਹੀ ਹੈ। ਜੇ ਉਹ ਕੱਪੜਾ ਭੜਕੀਲੇ ਰੰਗ ਦਾ ਨਾ ਹੁੰਦਾ ਤਾਂ ਸ਼ਾਇਦ ਉੱਧਰ ਮੇਰਾ ਧਿਆਨ ਵੀ ਨਹੀਂ ਸੀ ਜਾਣਾ। "ਆਹ ਬੇਬੇ, ਆਹ?" ਮੈਂ ਉਸ ਦੇ ਮੰਜੇ ਦੀ ਪੈਂਦ ਵਾਲੇ ਪਾਸੇ ਬੈਠ ਭੜਕੀਲੇ ਰੰਗ ਦੇ ਕੱਪੜੇ ਨੂੰ ਛੂੰਹਦੇ ਪੁੱਛਿਆ। ਸ਼ੁਰੂ ਤੋਂ ਹੀ ਇਹ ਮੇਰੀ ਆਦਤ ਰਹੀ ਹੈ ਕਿ ਮੈਨੂੰ ਕਿਸੇ ਵੀ ਨਵੀਂ ਚੀਜ਼ ਬਾਰੇ ਜਾਣਨ ਦੀ ਉਤਸੁਕਤਾ ਬਣੀ ਰਹੀ। ਇਸ ਉਤਸੁਕਤਾ ਵਿੱਚ ਵੱਡੇ ਦੇ ਚਮੜੇ ਦੇ ਕਾਲੇ ਬੂਟ ਤੇ ਚਿੱਟਾ ਕੁੜਤਾ-ਪਜਾਮਾ ਵੀ ਸ਼ਾਮਲ ਸਨ। ਹੁਣ ਇਹ ਭੜਕੀਲੇ ਰੰਗ ਦਾ ਕੱਪੜਾ। "ਪੁੱਤ, ਇਹ ਮੈਂ ਝੋਲਾ ਸਿਉਂ ਰਹੀ ਹਾਂ," ਉਸੇ ਤਰ੍ਹਾਂ ਸੂਈ ਨਾਲ ਤਰੋਪੇ ਭਰਦੀ ਮਾਂ ਨੇ ਮੇਰੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ। "ਬੇਬੇ, ਨਵੇਂ ਕੱਪੜੇ ਦਾ ਇਹ ਝੋਲਾ ਕਿਸ ਕੰਮ ਆਵੇਗਾ?" ਝੋਲੇ ਬਾਰੇ ਪੂਰੀ ਜਾਣਕਾਰੀ ਲੈਣ ਦੀ ਮੇਰੀ ਇੱਛਾ ਇੱਕ ਵਾਰੀ ਫਿਰ ਪ੍ਰਬਲ ਹੋ ਗਈ। "ਇਸ ਵਿੱਚ ਵੱਡਾ ਕਿਤਾਬਾਂ ਪਾ ਕੇ ਸਕੂਲ ਪੜ੍ਹਨ ਜਾਇਆ ਕਰੇਗਾ।" ਮਾਂ ਦੀ ਗੱਲ ਮੈਨੂੰ ਠੀਕ ਤਰ੍ਹਾਂ ਸਮਝ ਨਹੀਂ ਆਈ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਪਿੰਡ ਵਿੱਚ ਤਾਂ ਕੋਈ ਸਕੂਲ ਹੀ ਨਹੀਂ, ਫਿਰ ਵੱਡਾ ਨਵੇਂ ਹਰੇ ਰੰਗ ਦੇ ਝੋਲੇ ਵਿੱਚ ਕਿਤਾਬਾਂ ਪਾ ਕੇ ਪੜ੍ਹਨ ਕਿੱਥੇ ਜਾਇਆ ਕਰੇਗਾ?
ਬੇਬੇ, ਵੱਡਾ, ਕਿਤਾਬਾਂ, ਝੋਲਾ, ਸਕੂਲ। ਮੈਂ ਮਾਂ ਨਾਲ ਸਿੱਧੀ ਗੱਲ ਤਾਂ ਨਹੀਂ ਕਰ ਸਕਿਆ, ਸਗੋਂ ਮੇਰੇ ਬੋਲਦਿਆਂ ਲੰਮੀ ਗੱਲ ਦੇ ਜਿਵੇਂ ਟੁਕੜੇ ਹੋ ਗਏ ਸਨ। ਬੇਬੇ ਸ਼ਾਇਦ ਮੇਰੀ ਸਾਰੀ ਬਾਤ ਸਮਝ ਗਈ ਸੀ। "ਵੇ ਆਹ ਨਾਲ ਦੇ ਕਸਬੇ ਸਕੂਲ ਹੈਗਾ, ਵੱਡਾ ਉਸੇ ਸਕੂਲ 'ਚ ਪੜ੍ਹਨ ਜਾਇਆ ਕਰੂ। ਉਸ ਲਈ ਤੇਰਾ ਬਾਪੂ ਤਾਹੀਓਂ ਤਾਂ ਚਮੜੇ ਦੇ ਕਾਲੇ ਬੂਟ ਅਤੇ ਕੁੜਤਾ-ਪਜਾਮਾ ਖ਼ਰੀਦ ਕੇ ਲਿਆਇਆ, ਤੂੰ ਦੇਖਿਆ ਨਹੀਂ?" ਬੇਬੇ ਦੀ ਗੱਲ ਦਾ ਮੈਂ ਇਸ ਵਾਰੀ ਵੀ ਕੋਈ ਜਵਾਬ ਨਹੀਂ ਦਿੱਤਾ, ਜਦੋਂ ਕਿ ਮੈਂ ਦੋਵੇਂ ਚੀਜ਼ਾਂ ਵੇਖੀਆਂ ਸਨ। ਮੇਰੇ ਮਨ ਵਿੱਚ ਇੱਕ ਸਵਾਲ ਸੀ। ਮੈਂ ਮਾਂ ਕੋਲੋਂ ਪੁੱਛ ਹੀ ਲਿਆ, "ਪਰ ਬੇਬੇ ਮੈਂ…" ਇਸ ਵਾਰੀ ਵੀ ਮੇਰੀ ਗੱਲ ਅਧੂਰੀ ਰਹਿ ਗਈ। ਮੇਰੇ ਚਾਅ ਨੂੰ ਦੇਖਦਿਆਂ ਬੇਬੇ ਨੇ ਇੰਨਾ ਹੀ ਕਿਹਾ, "ਤੂੰ ਅਜੇ ਛੋਟਾ ਹੈਂ। ਜਦੋਂ ਅਗਲੇ ਵਰ੍ਹੇ ਤੂੰ ਪੰਜਾਂ ਦਾ ਹੋ ਜਾਵੇਂਗਾ ਤਾਂ ਤੈਨੂੰ ਵੀ ਤੇਰੇ ਬਾਪੂ ਜੀ ਸਕੂਲ ਵਿੱਚ ਦਾਖ਼ਲ ਕਰਵਾ ਦੇਣਗੇ। ਮੈਂ ਤੇਰੇ ਲਈ ਵਧੀਆ ਨਵੇਂ ਕੱਪੜੇ ਦਾ ਝੋਲਾ ਬਣਾ ਕੇ ਦੇਵਾਂਗੀ। ਤੇਰੇ ਕੱਪੜੇ ਵੀ ਵੱਡੇ ਨਾਲੋਂ ਕਿਤੇ ਵਧੀਆ ਹੋਣਗੇ। ਤੇਰੇ ਲਈ ਵੀ ਨਵੇਂ ਚਮਚਮਾਉਂਦੇ ਕਾਲੇ ਬੂਟ ਮੰਗਵਾਵਾਂਗੀ।" ਭਾਵੇਂ ਛੋਟਾ ਹੋਣ ਕਰਕੇ ਉਸ ਵੇਲੇ ਤਾਂ ਮੈਂ ਮਾਂ ਦੀ ਗੱਲ ਪਰਚ ਗਿਆ ਸੀ, ਪਰ ਮੈਨੂੰ ਇਹ ਗੱਲ ਦਾ ਗੁੱਸਾ ਜ਼ਰੂਰ ਸੀ ਕਿ ਘਰ ਵਿੱਚ ਮੈਂ ਵੱਡੇ ਨਾਲੋਂ ਛੋਟਾ ਕਿਉਂ ਹਾਂ ਤੇ ਵੱਡੇ ਨਾਲੋਂ ਬਾਅਦ ਵਿੱਚ ਕਿਉਂ ਪੈਦਾ ਹੋਇਆ। ਖ਼ੈਰ, ਗੱਲ ਇੱਥੇ ਹੀ ਮੁੱਕ ਗਈ। ਫਿਰ ਵੱਡੇ ਦੇ ਸਕੂਲ ਜਾਣ ਦੀ ਤਿਆਰੀ ਹੋਣ ਲੱਗੀ। ਰਾਤੀਂ ਸਾਨੂੰ ਸਾਰਿਆਂ ਨੂੰ ਛੇਤੀ ਸੌਂ ਜਾਣ ਦਾ ਹੁਕਮ ਹੋਇਆ, ਕਿਉਂਕਿ ਅਸੀਂ ਸਵੇਰੇ ਛੇਤੀ ਉੱਠਣਾ ਸੀ। ਸਕੂਲ ਜਾਣ 'ਤੇ ਵੱਡਾ ਜਿੰਨਾ ਖੁਸ਼ ਸੀ, ਮੇਰਾ ਅੰਦਰ ਓਨਾ ਹੀ ਉਦਾਸ ਸੀ। ਅੱਗੇ ਭਾਵੇਂ ਅਸੀਂ ਦਿਨ ਚੜ੍ਹਿਆਂ ਉੱਠਦੇ ਸਾਂ, ਪਰ ਸਕੂਲ ਦੇ ਚਾਅ ਵਿੱਚ ਵੱਡਾ ਸਵੇਰੇ ਹੀ ਜਾਗ ਪਿਆ ਸੀ। ਮੇਰੀ ਅੱਖ ਵੀ ਹਨੇਰੇ-ਹਨੇਰੇ ਖੁੱਲ੍ਹ ਗਈ ਸੀ। ਅਸਲ ਵਿੱਚ ਤਾਂ ਉਸ ਰਾਤ ਮੈਂ ਚੰਗੀ ਤਰ੍ਹਾਂ ਸੌਂ ਵੀ ਨਹੀਂ ਸੀ ਸਕਿਆ। ਮਨ ਵਿੱਚ ਵੱਡੇ ਲਈ ਗਿਲਾ ਅਤੇ ਆਪਣੇ ਛੋਟੇ ਹੋਣ ਦਾ ਅਫ਼ਸੋਸ ਸੀ। "ਤੂੰ ਐਨੀ ਜਲਦੀ ਕਿਉਂ ਜਾਗ ਗਿਆ?" ਮੈਂ ਤਾਂ ਅੱਜ ਭਲਾ ਸਕੂਲ ਜਾਵਾਂਗਾ, ਨਵੇਂ ਕੱਪੜੇ ਪਹਿਨਾਂਗਾ। ਇਹ ਸਭ ਕਰਦਿਆਂ ਦੇਰ ਵੀ ਤਾਂ ਹੋ ਸਕਦੀ ਹੈ, ਇਸ ਲਈ ਮੈਂ ਛੇਤੀ ਉੱਠ ਖਲੋਤਾ। "ਪਰ ਤੂੰ ਤਾਂ ਘਰ ਹੀ ਰਹੇਂਗਾ ਫਿਰ ਤੂੰ?" ਵੱਡੇ ਨੇ ਗੁੱਸੇ ਨਾਲ ਘੂਰਦਿਆਂ ਆਖਿਆ। "ਨਹੀਂ ਵੀਰ, ਮੈਂ ਇਸ ਲਈ ਛੇਤੀ ਜਾਗ ਪਿਆ ਕਿ ਤੈਨੂੰ ਸਕੂਲ ਜਾਂਦੇ ਨੂੰ ਵੇਖ ਸਕਾਂ। ਤੂੰ ਨਵੇਂ ਕੱਪੜਿਆਂ ਅਤੇ ਨਵੇਂ ਬੂਟਾਂ ਵਿੱਚ ਕਿਹੋ ਜਿਹਾ ਲੱਗੇਂਗਾ, ਇਹ ਸਭ ਵੇਖਣ ਲਈ ਹੀ ਮੇਰੀ ਅੱਖ ਛੇਤੀ ਖੁੱਲ੍ਹ ਗਈ।" ਮੇਰੀ ਗੱਲ 'ਤੇ ਵੱਡਾ ਕੁਝ ਨਹੀਂ ਬੋਲਿਆ। ਉਸ ਨੇ ਇਸ ਵਾਰੀ ਟੇਢਾ ਜਿਹਾ ਮੂੰਹ ਬਣਾ ਕੇ ਮੇਰੇ ਵੱਲ ਦੇਖਿਆ ਤੇ ਫਿਰ ਗਰਦਨ ਦੂਜੇ ਪਾਸੇ ਪੁਆ ਲਈ।
ਬੇਬੇ ਨੇ ਵੱਡੇ ਦਾ ਚੰਗੀ ਤਰ੍ਹਾਂ ਮੂੰਹ ਧੋਤਾ, ਵਾਲ ਕੰਘੀ ਕਰਕੇ ਸਿਰ 'ਤੇ ਜੂੜਾ ਬਣਾ ਕਾਲਾ ਧਾਗਾ ਬੰਨ੍ਹ ਦਿੱਤਾ। ਫਿਰ ਉਸ ਨੇ ਨਵਾਂ ਕੁੜਤਾ ਪਹਿਨਿਆ, ਨਵਾਂ ਪਜਾਮਾ ਪਹਿਨਿਆ, ਨਵੇਂ ਚਮਕਦੇ ਬੂਟ ਪਹਿਨੇ। ਥਾਲੀ ਵਿੱਚ ਰਾਤ ਦੀ ਜੰਮੀ ਦਹੀਂ 'ਚ ਖੰਡ ਪਾ ਕੇ ਮਿੱਠੇ ਚੌਲ ਉਹਦੇ ਮੂੰਹ ਨੂੰ ਲਾਏ। ਫਿਰ ਤੁਰਨ ਤੋਂ ਪਹਿਲਾਂ ਕੰਧ 'ਤੇ ਟੰਗੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਮੂਹਰੇ ਮੱਥਾ ਟਿਕਵਾਇਆ। ਮੈਂ ਚੁੱਪਚਾਪ ਇਹ ਸਭ ਕੁਝ ਹੁੰਦਾ ਦੇਖੀ ਜਾ ਰਿਹਾ ਸੀ। ਉਸ ਵੇਲੇ ਮੇਰੇ ਅੰਦਰ ਇੱਕੋ ਗੱਲ ਸੀ, ਇਹ ਇੱਕ ਸਾਲ ਤਾਂ ਐਵੇਂ ਲੰਘ ਜਾਵੇਗਾ, ਫਿਰ ਅਗਲੇ ਵਰ੍ਹੇ ਮੈਂ ਵੀ ਸਕੂਲ ਜਾਣ ਲੱਗਾਂਗਾ। ਮੇਰੇ ਨਾਲ ਵੀ ਬੇਬੇ ਇਸੇ ਤਰ੍ਹਾਂ ਕਰੇਗੀ। ਅਜੇ ਚੰਗੀ ਤਰ੍ਹਾਂ ਧੁੱਪ ਵੀ ਨਹੀਂ ਸੀ ਚੜ੍ਹੀ ਕਿ ਪਿੰਡ ਦੇ ਨੰਬਰਦਾਰ ਦਾ ਸੀਰੀ ਗੱਡਾ ਲੈ ਕੇ ਸਾਡੇ ਬੂਹੇ ਮੂਹਰੇ ਆ ਖੜ੍ਹਾ ਹੋਇਆ। ਵੱਡੇ ਨੇ ਉਸ ਨਾਲ ਹੀ ਸਕੂਲ ਪੜ੍ਹਨ ਜਾਣਾ ਸੀ। ਵੱਡਾ 3 ਕੋਹ ਦਾ ਪੈਂਡਾ ਭਲਾ ਪੈਦਲ ਕਿਵੇਂ ਤੈਅ ਕਰ ਸਕਦਾ ਸੀ? ਦੂਜਾ ਉਹ ਪਟਵਾਰੀ ਦਾ ਪੁੱਤ ਵੀ ਤਾਂ ਸੀ। ਗੱਡੇ 'ਚ ਬਹਿਣ ਤੋਂ ਪਹਿਲਾਂ ਬਾਪੂ ਜੀ ਨੇ ਸੰਦੂਕ ਵਿੱਚੋਂ ਨਵਾਂ ਖੇਸ ਕੱਢ ਕੇ ਗੱਡੇ ਉੱਤੇ ਵਿਛਾ ਦਿੱਤਾ ਤਾਂ ਕਿ ਬਹਿੰਦੇ ਵੇਲੇ ਵੱਡੇ ਦੇ ਕੱਪੜੇ ਮੈਲੇ ਨਾ ਹੋ ਜਾਣ। ਬਾਪੂ ਜੀ ਨੇ 2 ਸੇਰ ਦੇਸੀ ਘਿਓ ਦੀ ਕੰਸਤਰੀ ਅਧਿਆਪਕ ਨੂੰ ਦੇਣ ਲਈ ਹੱਥ ਵਿੱਚ ਲੈ ਲਈ ਅਤੇ ਉਹ ਵੱਡੇ ਦੀ ਉਂਗਲੀ ਫੜ ਕੇ ਗੱਡੇ ਵੱਲ ਨੂੰ ਤੁਰ ਪਏ। ਕੁਝ ਦੂਰੀ 'ਤੇ ਚੁੱਪ ਖਲੋਤਾ ਮੈਂ ਇਹ ਸਭ ਦੇਖੀ ਜਾ ਰਿਹਾ ਸੀ। ਮੇਰੇ ਮਨ ਵਿੱਚ ਕਿੰਨੇ ਹੀ ਸਵਾਲ ਸਨ। ਕਿੰਨਾ ਕੁਝ ਪੁੱਛਣਾ ਚਾਹੁੰਦਿਆਂ ਵੀ ਮੈਂ ਮਾਂ ਕੋਲੋਂ ਕੁਝ ਨਹੀਂ ਪੁੱਛ ਪਾ ਰਿਹਾ ਸੀ। ਉਸ ਵੇਲੇ ਵੱਡੇ ਨੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਉਸ ਦੀ ਗਰਦਨ ਤਾਂ ਨਵੇਂ ਕੱਪੜਿਆਂ, ਨਵੇਂ ਬੂਟਾਂ ਤੇ ਕਿਤਾਬਾਂ ਦੇ ਨਵੇਂ ਝੋਲੇ ਕਰਕੇ ਜਿਵੇਂ ਆਕੜੀ ਹੋਈ ਸੀ। ਦਹਿਲੀਜ਼ਾਂ 'ਚ ਖੜ੍ਹੀ ਮਾਂ ਨੇ ਇੱਕ ਵਾਰੀ ਆਪਣੇ ਪੁੱਤ ਵੱਲ ਵੇਖਿਆ, ਜਿਸ ਨੂੰ ਲੈ ਕੇ ਗੱਡਾ 3 ਕੋਹ ਦੀ ਦੂਰੀ 'ਤੇ ਬਣੇ ਸਕੂਲ ਵੱਲ ਟੁਰ ਪਿਆ ਸੀ। ਗੱਡਾ ਛੇਤੀ ਹੀ ਗਲੀ ਪਾਰ ਕਰ ਗਿਆ। ਮੈਂ ਅਜੇ ਵੀ ਮਾਂ ਦੇ ਕੁੜਤੇ ਦੀ ਕੋਰ ਫੜੀ ਆਪਣੀ ਥਾਂ 'ਤੇ ਚੁੱਪ ਖਲੋਤਾ ਸੀ। ਮੇਰੇ ਮਨ ਵਿੱਚ ਸੀ ਕਿ ਮਾਂ ਨੂੰ ਕਹਾਂ ਕਿ ਉਹ ਮੈਨੂੰ ਵੱਡੇ ਨਾਲ ਸਕੂਲ 'ਚ ਪੜ੍ਹਨ ਲਈ ਨਹੀਂ ਭੇਜ ਸਕਦੀ ਤਾਂ ਐਵੇਂ ਭੇਜ ਦੇਵੇ, ਮੈਂ ਵੀ ਕਸਬੇ ਤੀਕ ਘੁੰਮ ਆਵਾਂਗਾ, ਪਰ ਮੇਰੇ ਕੋਲੋਂ ਮਾਂ ਨੂੰ ਇਹ ਨਹੀਂ ਆਖਿਆ ਗਿਆ। ਮੈਂ ਸਾਰਾ ਦਿਨ ਵੱਡੇ ਦਾ ਇੰਤਜ਼ਾਰ ਕਰਦਾ ਰਿਹਾ, ਇਹ ਸੋਚਦਾ ਹੋਇਆ ਕਿ ਉਹ ਜਦੋਂ ਸ਼ਾਮੀਂ ਸਕੂਲੋਂ ਆਵੇਗਾ ਤਾਂ ਮੈਂ ਉਸ ਕੋਲੋਂ ਬੀਤੇ ਸਾਰੇ ਦਿਨ ਦੀ ਜਾਣਕਾਰੀ ਲਵਾਂਗਾ। ਫਿਰ ਵੱਡਾ ਉਸੇ ਤਰ੍ਹਾਂ ਗੱਡੇ 'ਚ ਬਹਿ ਕੇ ਘਰ ਮੁੜ ਆਇਆ, ਪਰ ਜਦੋਂ ਮੈਂ ਵੱਡੇ ਕੋਲੋਂ ਬੀਤ ਗਏ ਦਿਨ ਦੀ ਜਾਣਕਾਰੀ ਲੈਣੀ ਚਾਹੀ ਤਾਂ ਉਹ ਮੈਨੂੰ ਵੱਢ ਖਾਣ ਨੂੰ ਪਿਆ। ਉਸ ਨੇ ਮੈਨੂੰ ਕੁਝ ਨਹੀਂ ਦੱਸਿਆ। ਫਿਰ ਰੋਜ਼ ਇਸੇ ਤਰ੍ਹਾਂ ਹੁੰਦਾ ਰਿਹਾ। ਨੰਬਰਦਾਰ ਸੀਰੀ ਨੂੰ ਗੱਡਾ ਦੇ ਕੇ ਸਵੇਰੇ ਹੀ ਸਾਡੇ ਘਰ ਵੱਲ ਘੱਲ ਦਿੰਦਾ। ਵੱਡਾ ਸਕੂਲ ਜਾਣ ਲਈ ਰੋਜ਼ ਛੇਤੀ ਉੱਠ ਖੜੋਂਦਾ ਅਤੇ ਮੇਰੀ ਵੀ ਉਸ ਨੂੰ ਸਕੂਲ ਜਾਂਦੇ ਨੂੰ ਦੇਖਣ ਲਈ ਸਾਝਰੇ ਅੱਖ ਖੁੱਲ੍ਹ ਜਾਂਦੀ। ਰੋਜ਼ ਦੀ ਕਿਰਿਆ ਰੋਜ਼ ਚੱਲਦੀ ਉਹੀ ਵੱਡੇ ਦਾ ਮੂੰਹ ਧੋਣਾ, ਉਹੀ ਕੁੜਤਾ-ਪਜਾਮਾ ਪਹਿਨਣਾ, ਉਹੀ ਪਾਲਿਸ਼ ਕੀਤੇ ਚਮਚਮਾਉਂਦੇ ਬੂਟ, ਉਹੀ ਰੋਜ਼ ਬੇਬੇ ਦਾ ਗੱਡੇ ਵਿੱਚ ਖੇਸ ਵਿਛਾਉਣਾ। ਹੌਲੀ-ਹੌਲੀ ਟੁਰਦੇ ਬਲਦਾਂ ਨੇ ਗਲੀ ਪਾਰ ਕਰ ਜਾਣਾ ਅਤੇ ਮੈਂ ਮਾਂ ਦੇ ਕੁੜਤੇ ਦੀ ਕੋਰ ਨੂੰ ਪਕੜੀ ਖਲੋਤਿਆਂ ਅੱਖਾਂ ਤੋਂ ਦੂਰ ਹੁੰਦੇ ਜਾਂਦੇ ਗੱਡੇ ਨੂੰ ਵੇਖਣਾ ਅਤੇ ਹਰ ਰੋਜ਼ ਹੀ ਇੱਕ ਸਾਲ ਪੂਰਾ ਹੋ ਜਾਣ ਦਾ ਇੰਤਜ਼ਾਰ ਕਰਨਾ। ਫਿਰ ਇੱਕ ਦਿਨ ਸਵੇਰੇ ਜਦੋਂ ਮੈਂ ਬਾਹਰ ਨਿਕਲਿਆ ਤਾਂ ਗੱਡੇ ਕੋਲ ਪਿੰਡ ਦੇ ਚਾਰ ਮੁੰਡੇ ਖਲੋਤੇ ਦਿਸੇ। ਮਸਾਂ ਵੱਡੇ ਦੀ ਉਮਰ ਦੇ ਜਾਂ ਉਸ ਤੋਂ ਸਾਲ ਦੋ ਸਾਲ ਵੱਡੇ, ਜਿਨ੍ਹਾਂ ਦੀਆਂ ਸਰ੍ਹੋਂ ਦੇ ਤੇਲ ਨਾਲ ਚੋਪੜੀਆਂ ਨੰਗੀਆਂ ਲੱਤਾਂ, ਨੰਗੇ ਪੈਰ, ਜਿਨ੍ਹਾਂ ਦੇ ਸਿਰ ਨੰਗੇ ਸਨ, ਕੱਪੜੇ ਮੈਲੇ ਜਿਹੇ ਸਨ, ਜਿਨ੍ਹਾਂ ਦੇ ਹੱਥਾਂ ਵਿੱਚ ਕਿਤਾਬਾਂ ਲਈ ਕੱਪੜੇ ਦੇ ਝੋਲੇ ਤੇ ਦੂਜੇ ਹੱਥਾਂ ਵਿੱਚ ਗਾਚੀ ਨਾਲ ਪੋਚੀਆਂ ਹੋਈਆਂ ਫੱਟੀਆਂ ਸਨ। ਭਾਵੇਂ ਪਹਿਲੇ ਦਿਨ ਤਾਂ ਮੇਰੀ ਸਮਝ ਵਿੱਚ ਕੁਝ ਨਹੀਂ ਆਇਆ, ਪਰ ਤਿੰਨ-ਚਾਰ ਦਿਨ ਲੰਘ ਜਾਣ 'ਤੇ ਸ਼ਾਮੀਂ ਉਹਨਾਂ ਮੁੰਡਿਆਂ ਨਾਲ ਖੇਡਦਿਆਂ ਪਤਾ ਲੱਗਿਆ ਕਿ ਉਹ ਜ਼ਿਮੀਂਦਾਰਾਂ ਦੇ ਮੁੰਡੇ ਵੀ ਵੱਡੇ ਨਾਲ ਕਸਬੇ ਵਿੱਚ ਸਕੂਲ ਪੈਦਲ ਜਾਂਦੇ ਹਨ ਅਤੇ ਆਉਂਦੇ ਵੀ ਪੈਦਲ ਹੀ ਹਨ, ਕਿਉਂਕਿ ਵੱਡਾ ਉਹਨਾਂ ਨੂੰ ਗੱਡੇ ਵਿੱਚ ਬਹਿਣ ਨਹੀਂ ਦਿੰਦਾ। ਉਹਦਾ ਖ਼ਿਆਲ ਹੈ ਕਿ ਅਜਿਹਾ ਹੋਣ 'ਤੇ ਉਹ ਮੁੰਡੇ ਵੀ ਉਹਦੇ ਬਰਾਬਰ ਹੋ ਜਾਣਗੇ। ਦਿਨ ਗਿਣਦਿਆਂ ਇੱਕ ਸਾਲ ਲੰਘ ਗਿਆ। ਵੱਡੇ ਦੇ ਸਾਲਾਨਾ ਇਮਤਿਹਾਨ ਹੋ ਗਏ। ਹੁਣ ਮੇਰੀ ਸਕੂਲ ਜਾਣ ਦੀ ਵਾਰੀ ਸੀ। ਪਿਛਲੇ ਕਈ ਦਿਨਾਂ ਦਾ ਰਾਤੀਂ ਮੰਜੇ 'ਤੇ ਲੰਮਾ ਪਿਆ ਮੈਂ ਵੀ ਆਪਣੇ ਸਕੂਲ ਜਾਣ ਬਾਰੇ ਸੋਚਦਾ ਰਹਿੰਦਾ ਸੀ। ਮਾਂ ਦੀਆਂ ਕਹੀਆਂ ਸਾਰੀਆਂ ਗੱਲਾਂ ਵਾਰ-ਵਾਰ ਯਾਦ ਆਉਣ ਲੱਗਦੀਆਂ ਸਨ। ਉਹੀ ਸਭ ਕੁਝ ਜੋ ਵੱਡੇ ਨਾਲ ਵਾਪਰਿਆ ਸੀ, ਮਾਂ ਵੱਲੋਂ ਮੇਰੇ ਲਈ ਵੀ ਉਸ ਤੋਂ ਵੱਧ ਕੇ ਕਰਨ ਦਾ ਖ਼ਿਆਲ ਮਨ ਵਿੱਚ ਆ ਜਾਂਦਾ ਸੀ। ਨਵਾਂ ਕੁੜਤਾ-ਪਜਾਮਾ, ਨਵੇਂ ਚਮਚਮਾਉਂਦੇ ਕਾਲੇ ਬੂਟ, ਬਾਹਰ ਦਰਵਾਜ਼ੇ 'ਤੇ ਖੜੋਤਾ ਨੰਬਰਦਾਰ ਦਾ ਗੱਡਾ ਤੇ ਗੱਡੇ ਵਿੱਚ ਸੰਦੂਕ 'ਚੋਂ ਬਾਹਰ ਕੱਢ ਕੇ ਵਿਛਾਇਆ ਨਵਾਂ ਖੇਸ, ਥਾਲੀ ਵਿੱਚ ਰੱਖੇ ਦਹੀਂ, ਖੰਡ ਤੇ ਚੌਲ। ਭਾਵੇਂ ਮੇਰੇ ਸਕੂਲ ਜਾਣ ਵਿੱਚ ਅਜੇ 2 ਦਿਨ ਬਾਕੀ ਸਨ, ਪਰ ਮੇਰੇ ਲਈ ਬੇਬੇ ਨੇ ਨਾ ਤਾਂ ਨਵੇਂ ਕੱਪੜੇ ਦਾ ਝੋਲਾ ਤਿਆਰ ਕਰਨਾ ਸ਼ੁਰੂ ਕੀਤਾ ਸੀ ਅਤੇ ਨਾ ਹੀ ਬਾਪੂ ਜੀ ਕਸਬੇ ਤੋਂ ਮੇਰੇ ਲਈ ਕਾਲੇ ਬੂਟ ਅਤੇ ਨਵਾਂ ਕੁੜਤਾ ਖ਼ਰੀਦ ਕੇ ਲਿਆਏ ਸਨ। ਇਹ 2 ਦਿਨ ਵੀ ਲੰਘ ਗਏ। ਮੈਂ ਹਨੇਰੇ-ਹਨੇਰੇ ਹੀ ਉੱਠ ਖਲੋਤਾ, ਕਿਉਂਕਿ ਮਾਂ ਨੇ ਮੈਨੂੰ ਸਵੇਰੇ ਛੇਤੀ ਉੱਠਣ ਲਈ ਆਖਿਆ ਸੀ। ਮੈਂ ਕੱਲ੍ਹ ਸਕੂਲ ਜਾਣਾ ਸੀ ਅਤੇ ਬਾਪੂ ਜੀ ਨੇ ਮੈਨੂੰ ਸਕੂਲ ਦਾਖ਼ਲ ਕਰਵਾਉਣਾ ਸੀ। ਰਾਤੀਂ ਸੌਂਦੇ ਵੇਲੇ ਇਹ ਸਾਰਾ ਕੁਝ ਇੱਕ ਫ਼ਿਲਮ ਵਾਂਗ ਮੇਰੀਆਂ ਅੱਖਾਂ ਅੱਗੇ ਘੁੰਮੀ ਜਾ ਰਿਹਾ ਸੀ। ਜੇ ਉਸ ਵਿੱਚ ਸਾਰੀਆਂ ਚੀਜ਼ਾਂ ਨਾ ਹੋਣ ਤਾਂ ਹੋਣ ਬਾਰੇ ਇੱਕ ਦੋ ਵਾਰੀ ਰੁਕਾਵਟ ਆਈ ਵੀ ਤਾਂ ਮਨ ਨੇ ਆਪੇ ਹੀ ਉਸ ਦਾ ਹੱਲ ਲੱਭ ਲਿਆ ਸੀ। ਬੇਬੇ ਨੇ ਸਾਰੀਆਂ ਨਵੀਆਂ ਚੀਜ਼ਾਂ ਵੱਡੇ ਕੋਲੋਂ ਛੁਪਾ ਕੇ ਰੱਖ ਦਿੱਤੀਆਂ ਹੋਣਗੀਆਂ। ਉਹ ਸਵੇਰੇ ਹੀ ਮੈਨੂੰ ਸਭ ਕੁਝ ਕੱਢ ਕੇ ਦੇਵੇਗੀ। ਇਸ ਸੋਚ ਦੇ ਨਾਲ ਹੀ ਉਹ ਫ਼ਿਲਮ ਮੁੜ ਸ਼ੁਰੂ ਹੋ ਜਾਂਦੀ। ਉਹ ਸਭ ਕੁਝ ਜੋ ਪਿਛਲੇ ਵਰ੍ਹੇ ਵੱਡੇ ਨਾਲ ਵਾਪਰਿਆ ਸੀ, ਉਸ ਦੇ ਗੱਡੇ 'ਚ ਬੈਠਣ ਤੋਂ ਲੈ ਕੇ ਗੱਡੇ ਦਾ ਗਲੀ ਦਾ ਮੋੜ ਮੁੜ ਕੇ ਅੱਖਾਂ ਤੋਂ ਓਹਲੇ ਹੋ ਜਾਣ ਤੀਕ ਸਭ ਕੁਝ ਮੁੜ ਚੱਲਦੀ ਫ਼ਿਲਮ ਨਾਲ ਜੁੜ ਜਾਂਦਾ। ਮੈਂ ਤਾਂ ਭਾਵੇਂ ਸਵੇਰੇ ਚਾਅ ਨਾਲ ਭਰਿਆ ਸਕੂਲ ਜਾਣ ਲਈ ਉੱਠ ਖਲੋਤਾ, ਪਰ ਵੱਡਾ ਨਹੀਂ ਜਾਗਿਆ। ਉਹ ਤਾਂ ਮੌਜ ਨਾਲ ਮੰਜੇ 'ਤੇ ਸੁੱਤਾ ਪਿਆ ਸੀ। ਮਨ ਵਿੱਚ ਆਈ, ਇਸ ਬਾਰੇ ਮਾਂ ਨੂੰ ਪੁੱਛਾਂ, ਪਰ ਨਹੀਂ ਪੁੱਛਿਆ। ਰਾਤੀਂ ਸੌਂਦਾ ਹੋਇਆ ਮੈਂ ਕਿੰਨੇ ਚੰਗੇ ਖ਼ਿਆਲਾਂ ਤੇ ਸੁਆਦ ਨਾਲ ਭਰਿਆ ਹੋਇਆ ਸੀ ਕਿ ਮਾਂ ਕੋਲੋਂ ਕੁਝ ਪੁੱਛ ਕੇ ਉਹਨਾਂ ਨੂੰ ਖ਼ਰਾਬ ਨਹੀਂ ਸੀ ਕਰਨਾ ਚਾਹੁੰਦਾ। ਮੈਂ ਸਵੇਰੇ ਉੱਠਦਿਆਂ ਹੀ ਮੂੰਹ ਆਪੇ ਧੋ ਲਿਆ। ਸੋਚਿਆ ਸੀ ਕਿ ਇਸ ਤੋਂ ਬਾਅਦ ਮਾਂ ਵਾਲ ਕੰਘੀ ਕਰੇਗੀ, ਨਵਾਂ ਕੁੜਤਾ-ਪਜਾਮਾ ਪਹਿਨਾਏਗੀ, ਨਵੇਂ ਬੂਟ, ਬਾਪੂ ਜੀ ਅਧਿਆਪਕ ਲਈ 2 ਸੇਰ ਘੀ, ਬਾਹਰ ਬੂਹੇ 'ਤੇ ਨੰਬਰਦਾਰਾਂ ਦਾ ਗੱਡਾ ਤੇ ਬਾਪੂ ਜੀ ਦੇ ਸੰਦੂਕ 'ਚੋਂ। ਪਰ। ਮਾਂ ਨੇ ਮੇਰੇ ਵਾਲ ਕੰਘੀ ਕੀਤੇ ਤੇ ਉਹਨਾਂ 'ਤੇ ਕਾਲਾ ਧਾਗਾ ਬੰਨ੍ਹ ਦਿੱਤਾ। ਫੇਰ ਉਸ ਨੇ ਮੇਰਾ ਪੁਰਾਣਾ ਹੱਥ ਨਾਲ ਧੋਤਾ ਕੁੜਤਾ-ਪਜਾਮਾ ਮੈਨੂੰ ਪਹਿਨਾ ਦਿੱਤਾ। ਵੱਡੇ ਦੇ ਪਿਛਲੇ ਵਰ੍ਹੇ ਦੇ ਛੋਟੇ ਹੋ ਗਏ ਬੂਟ ਮੈਨੂੰ ਫੜਾ ਦਿੱਤੇ, ਜਿਹੜੇ ਮੈਂ ਚੁੱਪ-ਚਾਪ ਬਿਨਾਂ ਬੋਲਿਆਂ ਆਪ ਪਹਿਨ ਲਏ। ਫੇਰ ਉਸ ਨੇ ਵੱਡੇ ਦੇ ਪੁਰਾਣੇ ਅਤੇ ਰੰਗ ਫਿੱਟੇ ਝੋਲੇ ਵਿੱਚ ਮੇਰੀਆਂ ਕਿਤਾਬਾਂ ਪਾ ਦਿੱਤੀਆਂ, "ਚੱਲ ਛੋਟਿਆ, ਸਕੂਲ ਨੂੰ।" ਮਾਂ ਕੋਲੋਂ ਰਾਤ ਵਾਲੀ ਦਹੀਂ, ਖੰਡ ਤੇ ਚੌਲਾਂ ਵਾਲੀ ਥਾਲੀ ਵੀ ਨਹੀਂ ਸੀ। ਭਾਵੇਂ ਪੁਰਾਣੀਆਂ ਚੀਜ਼ਾਂ ਪਹਿਨ ਕੇ ਇੱਕ ਵਾਰੀ ਤਾਂ ਮੇਰੇ ਅੰਦਰ ਚਾਅ ਮੱਠਾ ਪੈ ਗਿਆ, ਪਰ ਸਕੂਲ ਜਾਣ ਦੇ ਚਾਅ ਨਾਲ ਅਜੇ ਵੀ ਮੇਰਾ ਅੰਦਰ ਭਰਿਆ ਹੋਇਆ ਸੀ। ਭਾਵੇਂ ਇੱਕ ਵਾਰੀ ਮੈਂ ਅਚੇਤ ਮਨ ਦੇ ਕੋਨੇ ਵਿੱਚ ਦੱਬੀਆਂ ਬੇਬੇ ਦੀਆਂ ਪਿਛਲੇ ਵਰ੍ਹੇ ਦੀਆਂ ਆਖੀਆਂ ਹੋਈਆਂ ਸਾਰੀਆਂ ਗੱਲਾਂ ਚੇਤੇ ਆ ਗਈਆਂ ਸਨ, ਪਰ ਤਾਂ ਵੀ ਮੈਂ ਹੂੰ ਕਹਿ ਕੇ ਗਰਦਨ ਨੂੰ ਝਟਕਾ ਜਿਹਾ ਮਾਰਿਆ ਤੇ ਸਕੂਲ ਜਾਣ ਲਈ ਆਪਣੀ ਥਾਂਵੋਂ ਉੱਠ ਖੜੋਤਾ। ਚਲੋ, ਵੱਡਾ ਵੀ ਤਾਂ ਆਪਣਾ ਹੀ ਹੈ, ਉਹਦੀਆਂ ਪੁਰਾਣੀਆਂ ਚੀਜ਼ਾਂ ਵੀ ਘਰ ਦੀਆਂ ਈ ਨੇ, ਫੇਰ ਕਾਹਦਾ ਗਿਲਾ? ਇਹ ਸੋਚਦਾ ਮੈਂ ਗੱਡੇ 'ਚ ਬਹਿਣ ਲਈ ਬਾਹਰ ਦੇ ਬੂਹੇ ਵੱਲ ਤੁਰ ਪਿਆ। ਮੈਂ ਬੂਹਾ ਖੋਲ੍ਹਿਆ ਤਾਂ ਬਾਹਰ ਆਇਆ, ਪਰ ਆਹ ਕੀ! ਉੱਥੇ ਨਾ ਤਾਂ ਨੰਬਰਦਾਰ ਦਾ ਕੋਈ ਗੱਡਾ ਖਲੋਤਾ ਸੀ ਅਤੇ ਨਾ ਹੀ ਕੋਈ ਨਵਾਂ ਖੇਸ, ਸਗੋਂ ਉੱਥੇ ਤਾਂ ਜ਼ਿਮੀਂਦਾਰਾਂ ਦੇ ਉਹੀ ਚਾਰ ਮੁੰਡੇ ਖਲੋਤੇ ਸਨ, ਜਿਹੜੇ ਵੱਡੇ ਦੇ ਗੱਡੇ ਪਿੱਛੇ ਪਹੇ ਦੇ ਸੁੱਕੇ ਰੇਤ 'ਚ ਪੈਦਲ ਤੁਰਦੇ ਜਾਂਦੇ ਸਨ। ਸ਼ਾਇਦ ਇਹਨਾਂ ਮੁੰਡਿਆਂ ਦੇ ਘਰ ਵਾਲਿਆਂ ਨੂੰ ਬਾਪੂ ਜੀ ਨੇ ਸਾਡੇ ਬੂਹੇ 'ਤੇ ਆਉਣ ਲਈ ਆਖਿਆ ਹੋਵੇ।
ਜਾ ਛੋਟਿਆ, ਤੂੰ ਇਹਨਾਂ ਮੁੰਡਿਆਂ ਨਾਲ ਚਲਾ ਜਾ। ਤੇਰੇ ਬਾਪੂ ਜੀ ਬਾਅਦ 'ਚ ਸਾਈਕਲ 'ਤੇ ਆ ਕੇ ਤੈਨੂੰ ਦਾਖ਼ਲ ਕਰਵਾ ਦੇਣਗੇ। ਪਰ ਵੱਡਾ, ਉਹ ਹੁਣ ਇਸ ਸਕੂਲ 'ਚ ਪੜ੍ਹਨ ਨਹੀਂ ਜਾਇਆ ਕਰੇਗਾ, ਸਗੋਂ ਤੇਰੇ ਬਾਪੂ ਜੀ ਨੇ ਉਸ ਨੂੰ ਸ਼ਹਿਰ 'ਚ ਪੜ੍ਹਨ ਠਹਿਰਨ ਦਾ ਪ੍ਰਬੰਧ ਕਰਵਾ ਦਿੱਤਾ ਹੈ। ਇਹ ਬੋਲ ਸੁਣ ਕੇ ਮੈਂ ਬੇਬੇ ਦੇ ਚਿਹਰੇ ਵੱਲ ਦੇਖਿਆ। ਮੈਨੂੰ ਲੱਗਿਆ ਜਿਵੇਂ ਉਹ ਇਹ ਆਖ ਕੇ ਮੇਰੇ ਕੋਲੋਂ ਨਜ਼ਰਾਂ ਚੁਰਾ ਰਹੀ ਸੀ, ਜਿਨ੍ਹਾਂ ਅੰਦਰ ਉਸ ਵੇਲੇ ਜਿਵੇਂ ਨਮੀ ਭਰੀ ਹੋਈ ਸੀ, ਸ਼ਾਇਦ ਇਹ ਸਾਰਾ ਕੁਝ ਬਾਪੂ ਜੀ ਕਰਕੇ। ਇਸ ਤੋਂ ਪਹਿਲਾਂ ਕਿ ਬੇਬੇ ਦੀਆਂ ਭਰੀਆਂ ਅੱਖਾਂ ਵਿੱਚੋਂ ਪਾਣੀ ਬਾਹਰ ਨਿਕਲਦਾ, ਉਹ ਦਹਿਲੀਜ਼ ਛੱਡ ਕੇ ਅੰਦਰ ਚਲੀ ਗਈ ਸੀ। ਅਤੇ ਇੱਕ ਮੈਂ ਸੀ, ਜਿਸ ਦੇ ਮਨ ਵਿੱਚ ਉਸ ਵੇਲੇ ਕਈ ਸਵਾਲ ਸਨ, ਜਿਹੜੇ ਮੈਂ ਪੁੱਛਣਾ ਚਾਹੁੰਦਾ ਹੋਇਆ ਵੀ ਬੇਬੇ ਕੋਲੋਂ ਨਹੀਂ ਸੀ ਪੁੱਛ ਸਕਿਆ। ਮੈਂ ਤਾਂ ਸਾਰਾ ਕੁਝ ਮੰਨ 'ਚ ਲਈ 3 ਕੋਹ ਦਾ ਪੈਂਡਾ ਤੈਅ ਕਰਨ ਖਾਤਰ ਚੁੱਪ-ਚਾਪ ਉਹਨਾਂ ਚਾਰ ਮੁੰਡਿਆਂ ਨਾਲ ਸਕੂਲ ਨੂੰ ਟੁਰ ਪਿਆ ਸੀ। Thank you. Please like, share and subscribe.